ਤੇ ਮੈਂ ਅੱਜ ਬੜਾ ਸ਼ੁਕਰਗੁਜ਼ਾਰ ਹਾਂ ਮਿਸਟਰ ਬੀਨ ਜੀ ਦਾ, ਜਿਨ੍ਹਾਂ ਨੇ ਸਾਨੂੰ ਇਕੱਠੇ ਕਰ ਦਿੱਤਾ ਸਾਰਿਆਂ ਨੂੰ ਦੁਬਾਰਾ। ਲਾਡੀ ਸਿੱਧੂ ਸਾਹਿਬ, ਛਿੰਦਾ ਸਿੱਧੂ ਸਾਹਿਬ, ਪੇਜੀ ਸਾਹਿਬ, ਦਰਸ਼ਨਜੀਤ ਜੀ, ਵਨੀਤ ਖਾਨ ਸਾਹਿਬ ਔਰ ਗੁਰਸੇਵਕ ਜਿਹੜਾ ਬੱਚਾ ਉਹਨਾਂ ਦਾ, ਉਹਨੂੰ ਵੀ ਗੁਜ਼ਾਰਿਸ਼ ਹੈ ਕਿ ਉਹ ਵੀ ਆ ਜਾਓ। ਪ੍ਰਵੀਨ ਨੂਰ ਦੇ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ। ਜਿੱਥੇ ਜਿੱਥੇ ਮੇਰੀ ਨਜ਼ਰ ਜਾ ਰਹੀ ਹੈ। ਅੱਛਾ, ਤੇਰਾ ਬਰਥਡੇ ਵੀ ਹੈ? Happy birthday to you, happy birthday. ਤੂੰ ਬੜਾ ਭਾਗਾਂ ਵਾਲਾ ਹੈ, ਗੁਰੂ ਜੀ ਦੇ ਵਾਲੇ, ਗੁਰੂ ਜੀ ਦਾ ਜਿੱਦਣ ਜਨਮ ਦਿਨ, ਉਦਣ ਤੇਰਾ ਜਨਮ ਦਿਨ ਹੈ। ਬੜੀ ਅੱਛੀ ਗੱਲ ਹੈ।
ਤੂੰ ਪੀਰ ਮੇਰਾ ਤੇ ਮੈਂ ਬਚੜਾ ਤੇਰਾ, ਤੇ ਸਾਈਆਂ ਆਣ ਡਿੱਗਾ ਦਰ ਤੇਰੇ। ਪੀਰ ਮੇਰਾ ਤੇ ਮੈਂ ਬਚੜਾ ਤੇਰਾ, ਤੇ ਸਾਈਆਂ ਆਣ ਡਿੱਗਾ ਦਰ ਤੇਰੇ।
ਸਲੀਮ ਜੀ, ਅੱਜ ਜਿਹੜਾ ਜਨਮ ਦਿਨ ਹੈਗਾ ਬਰਕਤ ਸਾਹਿਬ ਦਾ ਮਨਾਇਆ ਜਾ ਰਿਹਾ, ਕਿਉਂਕਿ ਮਨਾਉਣਾ ਤੇ ਅੱਜ ਤੋਂ ਇੱਕ ਮਹੀਨਾ ਪਹਿਲੇ ਸੀ, ਲੇਕਿਨ ਪੰਜਾਬ ਦੇ ਜੋ ਹਾਲਾਤ ਸੀ, ਉਸ ਨੂੰ ਲੈ ਕੇ ਥੋੜ੍ਹਾ ਜਿਹਾ ਪੋਸਟਪੋਨ ਕੀਤਾ ਗਿਆ। ਕੀ ਕਹਿਣਾ ਚਾਹੁੰਦੇ ਤੁਸੀਂ, ਅੱਜ ਸ਼ਿਰਕਤ ਕੀਤੀ ਹੈ?
ਇਹ ਸਾਨੂੰ ਬੜੀ ਖੁਸ਼ੀ ਹੈ ਜੀ। ਬਰਕਤ ਸਿੱਧੂ ਸਾਹਿਬ, ਉਸਤਾਦ ਬਰਕਤ ਸਿੱਧੂ ਸਾਹਿਬ ਸਾਡੇ ਆਪਣੇ ਸੀ, ਸਾਡੇ ਤਾਇਆ ਜੀ ਸੀ ਉਹ, ਪਰ ਉਹਨਾਂ ਦਾ ਜਿਹੜਾ ਗਾਣਾ ਹੈ, ਉਹਦਾ ਜਵਾਬ ਨਹੀਂ ਹੈ। ਉਹਨਾਂ ਦਾ ਗਾਣਾ ਹੀ ਅਸੀਂ ਸਾਰੇ ਗਾ ਰਹੇ ਹਾਂ। ਉਹਨਾਂ ਦਾ ਦਿੱਤਾ ਹੋਇਆ, ਉਹਨਾਂ ਦਾ ਬਖਸ਼ੀ ਹੋਈ ਰੋਟੀ ਅਸੀਂ ਸਾਰੇ ਖਾ ਰਹੇ ਹਾਂ। ਮੇਰੇ ਡੈਡੀ ਉਹਨਾਂ ਨੂੰ ਉਸਤਾਦ ਜੀ, ਗੁਰੂ ਜੀ ਕਹਿੰਦੇ ਸੀ ਔਰ ਅੱਜ ਤੱਕ ਗੁਰੂ ਜੀ ਹੀ ਕਹਿੰਦੇ ਨੇ। ਤੇ ਨਾਲੇ ਤਾਂ ਉਹਨਾਂ ਦੇ ਉਹ ਵੱਡੇ ਭਰਾ ਤੇ ਨਾਲੇ ਉਹ ਗੁਰੂ ਸਮਾਨ ਉਹਨਾਂ ਨੂੰ ਸਮਝਦੇ ਆ ਨਾ। ਤੇ ਅੱਜ ਗੁਰੂ ਜੀ ਦਾ ਬਰਥਡੇ ਹੈ, ਇਹ ਤੋਂ ਜ਼ਿਆਦਾ ਖੁਸ਼ੀ ਸਾਡੇ ਲਈ ਹੋਰ ਕੀ ਹੋਏਗੀ? ਅਸੀਂ ਇੱਕ ਮਹੀਨਾ ਪਹਿਲਾਂ ਮਨਾਉਣਾ ਸੀ, ਫਿਰ ਬਹੁਤ ਸਾਰਾ ਕੁਝ ਪੰਜਾਬ 'ਚ ਜਿਹੜਾ ਘਟਿਤ ਹੋਇਆ, ਉਹਦੇ ਕਰਕੇ ਨਹੀਂ ਕੀਤਾ। ਅੱਜ ਵੀ ਬੜਾ ਕੁਝ ਅਸੀਂ ਦੇਖ ਕੇ ਆਏ ਹਾਂ। ਖਾਨ ਸਾਹਿਬ ਸਾਡਾ ਭਰਾ ਛੋਟਾ, ਉਹਦੇ ਮੰਮੀ ਤੇ ਡੈਡੀ ਗੁਜ਼ਰ ਗਏ। ਉਧਰ ਸਾਡੇ ਦੂਸਰੇ ਭਰਾ ਗਏ, ਅਸੀਂ ਇੱਧਰ ਵੀ ਅੱਜ ਹਾਜ਼ਰੀ ਲਾਉਣੀ ਸੀ। ਤੇ ਹਰ ਪਾਸੇ ਹੀ ਆਪਣੇ ਭੈਣਾਂ ਭਰਾਵਾਂ ਦਾ ਖਿਆਲ ਰੱਖਣਾ ਪੈਂਦਾ ਹੈ, ਕਿਤੇ ਗਮੀਆਂ 'ਚ, ਕਿਤੇ ਖੁਸ਼ੀਆਂ 'ਚ, ਕਿਤੇ ਚੰਗੀਆਂ 'ਚ, ਕਿਤੇ ਮੰਦੀਆਂ 'ਚ, ਹੈ ਨਾ? ਔਰ ਇਹ ਬਹੁਤ ਜ਼ਰੂਰੀ ਹੈ। ਔਰ ਅੱਜ ਦਾ ਜਿਹੜਾ ਦਿਹਾੜਾ ਹੈ, ਉਹ ਸਾਡੇ ਲਈ ਬੜਾ ਮਾਇਨੇ ਰੱਖਦਾ ਹੈ।
ਸਲੀਮ ਜੀ, ਇੱਕ ਬਹੁਤ ਵਧੀਆ ਤੁਸੀਂ ਗੱਲ ਕਹੀ ਹੈ ਕਿ ਸੰਗੀਤ ਜਿਹੜਾ ਹੈਗਾ ਕਦੇ ਨਹੀਂ ਮਰਦਾ ਜੀ। ਔਰ ਉਹਦੇ ਵਿੱਚ ਦੁੱਖ ਤੇ ਸੁੱਖ ਔਰ ਸਭ ਕੁਝ ਆਉਣਾ ਵਾ ਔਰ ਸਾਨੂੰ ਉਹਦਾ ਮੁਕਾਬਲਾ ਵੀ ਕਰਨਾ ਪੈਣਾ। ਔਰ ਅੱਜ ਸਿੱਧੂ ਸਾਹਿਬ ਦਾ ਪਰਿਵਾਰ ਵੀ ਇਕੱਠਾ ਹੈ ਔਰ ਬੀਨ ਜੀ ਨੇ ਜੋ ਕੀਤਾ ਹੈ, ਉਸ ਬਾਰੇ ਵੀ ਕੀ ਕਹਿਣਾ ਚਾਹੁੰਦੇ?
ਮੈਂ ਬੀਨ ਸਾਹਿਬ ਦਾ ਬੜਾ ਸ਼ੁਕਰਗੁਜ਼ਾਰ ਹਾਂ, ਮਿਸਟਰ ਬੀਨ ਜੀ ਦਾ। ਉਹਨਾਂ ਨੇ ਬਹੁਤ ਹੀ ਅੱਛਾ, ਉਹਨਾਂ ਨੇ ਆਪਣਾ ਸ਼ਿਸ਼ ਹੋਣ ਦਾ ਫਰਜ਼ ਨਿਭਾਇਆ ਹੈ। ਔਰ ਇੱਦਾਂ ਦੇ ਸ਼ਿਸ਼, ਇੱਦਾਂ ਦੇ ਸਟੂਡੈਂਟ, ਇੱਦਾਂ ਦੇ ਸ਼ਾਗਿਰਦ ਸਭ ਦੇ ਹੋਣੇ ਚਾਹੀਦੇ। ਔਰ ਕਾਸ਼ ਅਸੀਂ ਵੀ ਆਪਣੇ ਉਸਤਾਦਾਂ ਦੇ ਇੱਦਾਂ ਦੇ ਸ਼ਾਗਿਰਦ ਬਣ ਸਕੀਏ। ਉਹ ਸਾਡੇ ਨਾਲੋਂ ਵੀ ਜ਼ਿਆਦਾ ਅੱਛਾ ਹੈ ਜਿਹੜਾ ਆਪਣੇ ਉਸਤਾਦ ਵਾਸਤੇ ਬਹੁਤ ਕੁਝ ਕਰ ਰਹੇ ਨੇ, ਹੈ ਨਾ?
ਮੇਰਾ ਲਾਸਟ ਸਵਾਲ ਹੈ ਕਿ ਕੀ ਇਸ ਤਰ੍ਹਾਂ ਦੇ ਪ੍ਰੋਗਰਾਮ, ਇਸ ਤਰ੍ਹਾਂ ਦੇ ਸ਼ੋਅ ਜਿਹੜੇ ਹੈਗੇ ਆ, ਉਹ ਹੋਣੇ ਚਾਹੀਦੇ ਆ, ਕਿਉਂਕਿ ਆਪਣੇ ਸੱਭਿਆਚਾਰਕ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਜਿਹੜਾ ਹੈਗਾ, ਅਸੀਂ ਉਹਨੂੰ ਪ੍ਰਫੁੱਲਿਤ ਕਰ ਸਕੀਏ?
ਤੁਹਾਨੂੰ ਕੀ ਲੱਗਦਾ, ਨਹੀਂ ਹੋਣੇ ਚਾਹੀਦੇ?
ਮੈਂ ਕਿਹਾ ਜੀ ਹੋਣੇ ਚਾਹੀਦੇ।
ਹੋਣੇ ਚਾਹੀਦੇ ਆ, ਫਿਰ ਹੋਣੇ ਚਾਹੀਦੇ ਆ।
ਹਾਂਜੀ।
ਆਹ ਤੁਸੀਂ ਦੇਖੋ, ਜਿਹੜਾ ਪੰਜਾਬੀ ਸੱਭਿਆਚਾਰ, ਜਿਹੜਾ ਮਿਊਜ਼ਿਕ ਹੈ ਨਾ, ਉਹ ਕਦੀ ਨਹੀਂ ਮਰਦਾ। ਤੁਸੀਂ ਆਹ ਦੇਖੋ, ਆਹ ਮੇਰਾ ਭਰਾ ਵਨੀਤ ਖਾਨ, ਇੱਧਰ ਕਿੰਦਾ, ਉਧਰ ਦਰਸ਼ਨਜੀਤ ਖੜ੍ਹਾ ਹੈ ਮੇਰਾ ਭਰਾ ਛੋਟਾ, ਇੱਧਰ ਲਾਡੀ ਭਾਜੀ ਖੜ੍ਹੇ ਨੇ। ਇਹ ਸੰਗੀਤ ਦੇ ਉਹ ਸਿਤਾਰੇ ਨੇ ਜਿਹੜੇ ਦਰ ਹਕੀਕਤ ਮਿਊਜ਼ਿਕ ਦਾ ਫੈਲਾਓ ਕਰ ਰਹੇ ਨੇ, ਜਿਹੜੇ ਦਰ ਹਕੀਕਤ ਜਿਹੜਾ ਅੱਛਾ ਮਿਊਜ਼ਿਕ ਹੈ, ਜਿਹੜਾ ਵਧੀਆ ਮਿਊਜ਼ਿਕ ਹੈ, ਜਿਹੜਾ ਹਰ ਪਰਿਵਾਰ ਵਿੱਚ ਬਹਿ ਕੇ ਸੁਣਿਆ ਜਾ ਸਕਦਾ, ਗੀਤ, ਗਾਣਾ, ਗਜ਼ਲ, ਕਵਾਲੀ ਹੈ, ਇਹ ਉਹ ਕਰ ਰਹੇ ਨੇ ਲੋਕ। ਤੇ ਮੈਨੂੰ ਬੜੀ ਖੁਸ਼ੀ ਹੈ, ਮੇਰੇ ਭਰਾ ਲੱਗੇ ਹੋਏ ਆ, ਅਸੀਂ ਕਾਮਯਾਬ ਜ਼ਰੂਰ ਹੋ ਜਾਵਾਂਗੇ ਇੱਕ ਨਾ ਇੱਕ ਦਿਨ। ਮਿਹਰਬਾਨੀ, ਸ਼ੁਕਰੀਆ।